ਲੋ ਵੀ ਭਰਾਵੋ, ਆਹ ਟਰੈਕਟਰ ਦਾ ਸੌਦਾ ਚੱਲੀ ਜਾਂਦਾ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆਪਾਂ DI 265 2001 model.
ਲੈ।
ਲੋ ਵੀ DI 265 ਦਾ ਸੌਦਾ ਚੱਲੀ ਜਾਂਦਾ ਤੇ ਬਾਈ ਤੁਹਾਨੂੰ ਦਿਖਾਉਣੇ ਆਪਾਂ ਕੀ ਗੱਲਬਾਤ ਹੈਗੀ।
ਤੂੰ ਤਾਂ ਕੱਢ ਲੈ, ਕੋਈ ਚੱਕਰ ਨਹੀਂ, ਆਪਾਂ ਦੇਣੀ ਨਹੀਂ ਜਦੋਂ ਆਪਾਂ ਰੇਟ ਬਾਅਦ ਜਾਇਜ਼ ਹੀ ਕਰਿਆਗਾ, ਖਰਚਾ ਵਾਲਾ ਦੇ 60।
ਆ ਲੈ 60,000 ਰੁਪਏ ਲਾਇਆ, 60,000 ਆ ਲੈ ਪੂਰੇ 61,000 ਦਾ।
ਉਹ ਨਹੀਂ ਹੁੰਦਾ, ਨਹੀਂ
ਹਾਂ, ਹੋਰ
ਆਹ ਬਾਈ ਦਾ ਟਰੈਕਟਰ ਆ,
ਹੁੰਦਾ, ਪੂਰੇ ਘਾਟਾ ਦਿੰਦਾ
ਹਾਂ ਹਾਂ, ਇੱਕ ਜੋ ਪੂਰੇ ਕਰ ਲੈ।
ਗੀਤਾ ਰਾਮਨਗਰ ਵਾਲਾ ਦਾ ਟਰੈਕਟਰ ਆ ਬਾਈ 265 DI।
ਹਾਂ ਬੋਲ।
ਟਰੈਕਟਰ ਵੀ ਦੇ ਬਾਈ, ਬੜਾ ਚੰਗਾ ਗਾ, ਇੰਜਨ ਗੇਅਰ ਦਾ ਟਰੈਕਟਰ ਨਾ, ਟਰੈਕਟਰ ਬਾਈ ਪੂਰਾ ਗੋਲੀ ਵਰਗਾ, ਇੱਕ ਨੰਬਰ ਦਾ ਟਰੈਕਟਰ ਆ ਯਾਰ ਫੜ।
ਉਹ ਟਰੈਕਟਰ ਦੇ ਉਹ ਬਾਈ, ਬੰਦਾ ਬਾਹਲਾ ਨਰਮਾ, ਬਾਹਲਾ ਨਰਮਾ ਦਾ। ਆ ਲੈ ਪੂਰੇ 62,000 ਦਾ ਭਰ।
ਹੋਰ ਹੁਣ ਪੂਰਾ ਵਧੀਆ ਟਰੈਕਟਰ ਆ ਯਾਰ।
ਉਹ ਗੋਲੀ ਵਰ ਕੇ ਫਿਰ ਰੁਪਈਏ ਸਾਡੇ ਮਾੜੇ ਆ। ਹੋਰ ਦੱਸ, ਭਰ ਦੇ ਰੇਟ ਦਾ ਕਹਿੰਦਾ ਯਾਰ।
ਉਹ ਨਹੀਂ ਹੁੰਦਾ ਬਾਈ, ਨਹੀਂ ਹੁੰਦਾ ਬਾਈ ਟਰੈਕਟਰ ਦਾ।
ਹਾਂ, ਅਸੀਂ ਤਾਂ ਤੇਰੇ ਯਕੀਨ ਕਰਿਆ, ਤੂੰ ਕਹਿੰਦਾ ਮੈਨੂੰ ਘਰੇ
ਉਹ ਭਰਾ ਦੇ ਕਹਿੰਦੀ ਯਾਰ
ਉਹ ਯਾਰ ਪਤਾ ਕੀ ਚੱਕਰ ਆ, ਜੇ ਚੰਗਾ ਟਰੈਕਟਰ ਫੇਰ ਹੀ ਮੈਂ ਕਹਿੰਦਾ ਤੁਹਾਨੂੰ।
ਲੱਗੇ ਆ, ਤਾਂ ਅਸੀਂ ਰੁਪਈਏ ਤੈਨੂੰ ਲਾਈ ਜੰਨੇ ਆ।
ਉਹ ਫੇਰ ਹੀ ਬਾਈ ਖੜੇ ਆ,
ਜੇ ਚੰਗਾ ਯਾਰ ਫੇਰ ਹੀ ਖੜੇ ਅਗਲੇ ਮਾੜਾ ਕਰਾਉਣਾ
ਹਾਂ, ਟਾਇਰ ਟੂਰ ਵਧੀਆ
ਮਾੜਾ ਹੁੰਦਾ ਗਾਹਾਂ ਤੁਰ ਜਾਂਦੇ।
ਕੀ ਆ ਘਰੋਂ?
ਟਰੈਕਟਰ ਦੇ।
ਨਾ ਦੱਸੋ, ਮਾੜਾ ਲੈ ਆ ਕੇ ਅਗਲੇ ਕਰਾਉਣਾ ਕੀ ਆ?
ਹਾਂ ਨਾ, ਉਹ ਨਹੀਂ ਹੁੰਦਾ,
ਅਗਲੇ ਭਰਨਾ ਭਰ ਦੇ, ਨਹੀਂ ਭਰਨਾ ਨਾ ਭਰੀ। ਪੂਰੇ 64,000 ਟਰੈਕਟਰ ਹੁੰਦਾ। ਹਾਂ ਜਾਂ ਨਾ ਬਸ।
65,000 ਦਾ ਹੋ ਗਿਆ, ਭਰ ਦੇ।
80,000 ਦਾ ਟਰੈਕਟਰ ਹੋਊ, 80,000 ਦਾ।
65,000 ਦਾ ਹੋ ਗਿਆ, ਭਰ ਦੇ।
ਨਹੀਂ, 80,000 ਨਹੀਂ,
ਬਸ ਹੁਣ ਨਾ ਬਾਈ, 65,000 ਦਾ ਹੁੰਦਾ ਤਾਂ ਭਰ ਦੇ, ਨਹੀਂ ਠੀਕ ਹੈ ਬਸ। ਇਹਨੂੰ ਘਰੇ ਲੱਗਿਆ ਸੀ, ਇਹਦੀ ਉਹ ਤੇ ਕਰਦੇ।
ਉਹ ਨਹੀਂ ਹੁੰਦਾ ਬਾਈ, ਨਹੀਂ ਹੁੰਦਾ,
ਭਰਾ ਦੇ 65,000 ਦਾ ਯਾਰ, ਭਰਾ ਦੇ, ਭਰਾ ਦੇ।
ਉਹ ਨਹੀਂ ਭਰਾ ਦੇ, ਨਹੀਂ ਸਾਈ ਭਰਾ ਦੇ।
ਭਰਾ ਦੇ ਯਾਰ ਕਹਿੰਦੀ ਯਾਰ।
ਉਹ ਯਾਰ ਨਹੀਂ ਹੁੰਦਾ ਬਾਈ, 80,000 ਦਾ ਕਹਿਤਾ ਤੈਨੂੰ ਮੈਂ।
ਹਾਂ, 1 ਰੁਪਿਆ ਨਹੀਂ ਪੈਂਦਾ ਬਾਈ 65 ਤੋਂ।
ਹਾਂ,
ਟਰੈਕਟਰ ਚੰਗਾ, ਮੈਂ ਰੇਟ ਪਤਾ ਕੀ ਆ, ਜਾਇਜ਼ ਹੀ ਲਿਖਿਆ ਰੇਟ ਆਉਣ ਸਾਰ। ਮੈਂ 2 ਲੱਖ, ਕੋਈ ਗੱਲ ਨਹੀਂ, ਮੈਂ 2 ਲੱਖ ਤੁਹਾਨੂੰ 20,000 ਕਿਹਾ ਸੀ।
ਹਾਂ, 65 ਦਾ ਮੈਂ ਕਿਹਾ ਧੱਕੇ ਨਾਲ।
ਆ ਕਿਹੜਾ ਬੰਦਾ ਫਿਰਦਾ 195 ਦੇ, ਕੀ ਕਰੇਗਾ ਤੂੰ?
ਤੂੰ ਤਾਂ 3 ਲੱਖ ਭਰ ਦੇ ਜਾਏ।
ਪਰ ਰੇਟ ਤਾਂ ਸਹੀ ਭਰ ਦਿਆ ਕਰੋ ਮੰਡੀ 'ਚ।
ਤੇਰਾ ਤਾਂ ਤੂੰ ਤਾਂ ਕੁਛ ਭਰੀ ਵਾਲਾ ਭਰਨਾ ਕੁਛ ਭਰੀ ਚੱਲ ਤੂੰ।
ਆਏ ਹੁਣ ਥੋੜੀ ਫਿਰ ਮੈਂ ਜਾਇਜ਼ ਰੇਟ ਭਰਤਾ ਤੁਸੀਂ ਨਾਲੇ ਦਾ ਮੰਡੀ 'ਚ।
ਮੇਰੀ ਤਾਂ ਗੱਲ ਤਾਂ ਸੁਣ ਲਾ।
ਹਾਂ
ਫਿਰ ਖੜਦਾ ਨਹੀਂ ਕੋਈ,
ਹਾਂ ਬੋਲ।
ਮੈਨੂੰ ਐਂ ਦੱਸ ਵੀ ਟਰੈਕਟਰ ਦੇਣਾ ਕਿੰਨੇ ਦਾ?
ਫਿਰ ਖੜਦਾ ਨਹੀਂ ਕੋਈ।
80 ਦਾ।
ਨਾ
ਉਹ ਯਾਰ 80 80 ਤਾਂ ਤੂੰ ਛੱਡ ਦੇ ਯਾਰ।
ਉਹ ਪਤਾ ਕੀ ਚੱਕਰ ਆ ਯਾਰ, ਚੰਗਾ ਟਰੈਕਟਰ ਆ।
ਬਾਈ, 1 ਰੁਪਿਆ ਨਹੀਂ 65 ਦਾ ਹੁੰਦਾ ਤਾਂ ਦੇਖ ਲੈ ਯਾਰ, 65 ਇਹ ਵੀ ਹੈ ਕਿ ਅਗਲਾ ਘਰੇ ਲੱਗਿਆ
ਹਾਂ ਹੋਰ ਹਾਂ,
ਹਜ਼ਾਰ
ਮੈਨੂੰ।
ਉਹ ਨਹੀਂ ਹੁੰਦਾ 66 ਦਾ
66,000 ਦਾ ਸੌਦਾ ਭਰ।
ਭਰ ਦੇ।
ਉਹ ਦੇ ਦੇ ਯਾਰ, ਕੋਈ ਨਹੀਂ।
ਉਹ ਭਰਾ ਦੇ ਯਾਰ।
ਉਹ ਗਰੀਬ ਬੰਦਾ ਚੱਕ
ਜੇ ਲਿਜਾਣਾ ਠੀਕ ਹੈ ਟਰੈਕਟਰ 75 ਦਾ, ਹਾਂ ਨਾ ਹੀ ਹੈ ਬਸ ਲਾਸਟ।
ਨਾ
ਹੋਰ ਫਿਰ ਉਹੀ ਗੱਲ ਯਾਰ,
ਲੋ ਵੀ ਭਰਾਵੋ, ਆਹ ਟਰੈਕਟਰ ਆ 265 DI 2001 model ਆ। ਟਰੈਕਟਰ ਨਾ ਨਵਾਂ ਬਹੁਤ ਪਿਆ ਤੇ ਬਾਈ ਇੱਕ ਹੋਰ ਵੀ ਗਾਹਕ ਉੱਤੇ ਖੜੇ ਨੇ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜਿਹੜੇ ਭਰਾਵਾਂ ਨੇ ਸ਼ੌਕੀਨ ਆ ਮਹਿੰਦਰਾ ਦੇ। ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ, ਵੀਡੀਓ ਨਾਲ ਜੁੜੇ ਰਹੋ। ਸੌਦਾ ਹੋਊਗਾ ਕਿ ਕਿਵੇਂ ਕਿੰਨੇ ਦਾ ਹੋਊਗਾ, ਤੁਹਾਨੂੰ ਸਾਰੀ ਜਾਣਕਾਰੀ ਜ਼ਰੂਰ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ।
2,20,000 ਗਿਆ, ਤੂੰ 190 ਭਰਤਾ ਫੇਰ।
ਯਾਰ, ਫਿਰ 2 ਲੱਖ ਵੀ ਨਾ ਖੜੂ ਕਿਹੜਾ ਇੱਥੇ ਤੇਰੇ?
ਉਹ ਨਹੀਂ,
ਮਰੀ ਇੰਨਾ ਗੱਲਾਂ ਤੂੰ।
ਵੀ ਜੀ ਦਾ ਫਰਕ ਦਾ ਹੁਣ।
ਉਹ ਭਰਾ ਦੇ ਨਹੀਂ ਯਾਰ, ਐਂ ਕਿਉਂ ਕਰਦਾ? ਇਹਨੂੰ ਲਾਹੋ ਯਾਰ, ਥੱਲੇ ਦਾ ਲਾ ਲਓ ਟਰੈਕਟਰ ਦਾ।
ਚੱਲ ਭਰਾ ਦੇ, ਭਰ ਯਾਰ, ਪਰ ਇਹ ਪਹਿਲਾ ਸੌਦਾ ਖਰਾਬ ਨਾ ਕਰ।
ਉਹ ਮੈਂ ਤਾਂ ਤੈਨੂੰ ਕਹਿਤਾ ਬਸ, ਕੀ ਫਾਇਦਾ ਗਾ?
ਆਹੀ ਪਹਿਲਾ ਸੌਦਾ ਭਰਾ ਦੇ ਯਾਰ,
ਉਹ ਨਹੀਂ ਹੁੰਦਾ।
ਭਰਾ ਦੇ ਯਾਰ ਸੌਦਾ ਬਾਈ, ਮਾਣ ਕਰਕੇ ਤੜਕੇ ਤੜਕੇ ਤੇਰੇ ਕੋਲ ਖੜ ਕੇ ਐਡੀ ਮੰਡੀ ਪਈ ਆ, ਗੇੜਾ ਵੀ ਨਹੀਂ ਦਿੱਤਾ ਉਹਨਾਂ ਨੇ।
ਕਿਵੇਂ?
ਲੋ ਬਾਈਆਂ ਦਾ ਨਾ ਦਿਲ ਨਹੀਂ ਕਰਦਾ ਬਈ ਟਰੈਕਟਰ ਛੱਡ ਕੇ ਜਾਣ ਨੂੰ, ਟਰੈਕਟਰ ਸਾਫ
67,000 ਦਾ ਬੰਦੇ ਦੇ
ਉਹ
ਸੁਥਰਾ ਤੇ ਬਾਈਆਂ ਨੇ ਬਹੁਤ
ਦਿੱਕਤ ਹੈ ਬਾਹਲੀ
ਮੇਰੀ ਤਾਂ ਗੱਲ ਸੁਣ
ਵਧੀਆ
ਹੈ ਘਰੇ। ਉਹ ਉਹਨੇ ਦੱਸਤਾ ਦੁੱਖ ਸਾਨੂੰ, ਉਹ ਕਹਿੰਦਾ ਦਿੱਕਤ ਹੈ।
ਲਾ ਤੂੰ, ਉਹਦਾ ਕੀ ਚੱਕਰ ਆ ਮੈਂ ਤੈਨੂੰ ਦੱਸਦਾ।
ਹਾਂ
ਆ ਜਾ
ਇਹਦਾ ਮੈਂ ਕਹਿਤਾ ਰੇਟ 1 ਰੁਪਿਆ ਵੀ ਨਹੀਂ ਘੱਟ, 70 ਦਾ ਵੀ ਨਹੀਂ ਦੇਣਾ ਯਾਰ।
ਬਾਈ, ਇੱਕ ਮੈਂ ਕਹਿੰਦਾ 70 ਦਾ ਅਸੀਂ ਲੈਣਾ ਹੀ ਨਹੀਂ, ਤੂੰ ਦੇਣਾ ਨਹੀਂ, ਅਸੀਂ ਲੈਣਾ ਨਹੀਂ।
ਹਾਂ, 70 72 ਦਾ ਵੀ ਨਹੀਂ ਦੇਣਾ ਟਰੈਕਟਰ। ਹਾਂ ਨਹੀਂ, ਮੈਂ ਦੇਣੀ ਨਹੀਂ, 100 ਰੁਪਿਆ ਘੱਟ ਵੀ ਨਹੀਂ।
ਹੋਰ ਦੱਸ, ਅਸੀਂ ਲੈਣੀ ਨਹੀਂ 70 ਦਾ।
ਐਵੇਂ ਨਹੀਂ, ਐਵੇਂ ਕਹਿਣ ਦਾ ਕੀ ਫਾਇਦਾ ਹੈਗਾ?
ਹੋਰ ਦੱਸ। ਹਾਂ,
ਤੂੰ ਐਂ ਕਰ, ਬਾਈ ਨੂੰ ਸਾਈ ਮੋੜ ਦੇ ਕਿ ਗੇੜਾ ਦੇ ਦੇ।
ਯਾਰ ਮੂੰਹ ਤੇਰੇ
ਤੁਸੀਂ ਗੇੜਾ ਦੇ ਲਓ, ਛੱਡ ਪਰੇ ਯਾਰ।
ਗੇੜਾ ਦੇਣੀ ਨਹੀਂ ਮੰਗਣੇ ਯਾਰ।
ਗਰੀਬ ਬੰਦੇ ਦਾ ਪਹਿਲਾ
ਓ ਯਾਰ ਮੈਂ ਕਿਹਾ ਮੇਰੀ ਤਾਂ ਗੱਲ ਸੁਣ ਲਾ, 1 ਰੁਪਿਆ ਵੀ ਨਹੀਂ ਘੱਟ। ਜੇ ਤੂੰ ਕਹੇਗਾ 70 72, ਆਪਾਂ ਦੇਣਾ ਨਹੀਂ ਟਰੈਕਟਰ, ਬਸ ਸਾਈ ਮੋੜ ਦੇ, ਹੋਰ ਕੀ ਫਾਇਦਾ। ਓ ਯਾਰ ਨਹੀਂ ਹੁੰਦਾ ਬਈ ਯਾਰ, ਕੀ ਫਾਇਦਾ ਯਾਰ, ਕੱਚੀ ਗੱਲ ਆ ਯਾਰ।
ਕਿੰਨੇ ਦਾ ਕਹਿਣਾ?
ਕਿਵੇਂ?
ਕਿੰਨੇ ਦਾ ਕਹਿਣਾ ਤੂੰ?
1 ਰੁਪਿਆ ਵੀ ਨਹੀਂ ਘੱਟ।
ਕਿੰਨੇ ਤੋਂ?
80 ਤੋਂ।
ਤੂੰ ਕਿੰਨੇ
80 ਦਾ ਮੈਂ ਕੁਛ ਨਹੀਂ ਆਖਿਆ।
ਹੋਰ।
ਇਹਨੇ 67.5 ਲਾਇਆ ਸੀ, 2 ਘੱਟ 70,000 ਦਾ ਹੁੰਦਾ। ਜੇ ਦੇਣਾ ਦੇ ਦੇ, ਨਹੀਂ ਨਾ ਦੇ, ਤੇਰੀ ਮਰਜ਼ੀ ਆ ਯਾਰ।
ਨਹੀਂ ਹੁੰਦਾ, ਨਹੀਂ ਹੁੰਦਾ, ਮੋੜ ਦੇ, ਮੋੜ ਦੇ, ਮੋੜ ਦੇ ਬਾਈ, ਮੋੜ ਦੇ।
ਮੇਰੀ ਗੱਲ ਭਰਾ ਦੇ। ਭਰਾ ਦੇ, ਕੀ ਅਸੀਂ ਵੀ ਪਹਿਲਾ ਸੌਦਾ ਸਾਡਾ।
ਉਹ ਨਹੀਂ ਮੋੜਦੇ। ਓਏ, ਪਤਾ ਕੀ ਹੈ, ਚੰਗੀ ਚੀਜ਼ ਹੈ, ਜੇ ਮਾੜਾ ਹੁੰਦਾ ਫੜਾ ਦੇ। ਹੋਰ ਨਾ ਚੰਗੀ ਚੀਜ਼ ਹੈ। ਉਹ ਨਹੀਂ, ਜੇ ਮਾੜੀ ਹੁੰਦੀ ਫਿਰ ਆਪਾਂ ਭਰ ਦਿੰਦੇ, ਹੋਰ ਕੀ ਫਾਇਦਾ।
ਮਾੜੀ ਉਹਨਾਂ ਮਾੜੀ ਸਰਚ ਮਾਰਨੀ ਉਹਨਾਂ ਨੇ।
ਨਹੀਂ ਹੁੰਦਾ ਬਾਈ,
ਹੈ?
ਨਹੀਂ ਹੁੰਦਾ।
2 ਘੱਟ 70 ਦਾ ਕਹਿੰਦਾ ਯਾਰ।
ਨਹੀਂ ਹੁੰਦਾ।
ਦੇਖ ਲਾ।
ਮੇਰੇ ਬਿਨਾਂ ਰੈਟਰੀ ਹੋਊਗਾ।
ਕਿੰਨੇ ਦਾ?
ਲਿਆ ਯਾਰ ਬਾਈ, ਤੋਂ ਯਾਰ।
ਕਹਿੰਦਾ 80,000।
ਹੈਂ?
75,000 ਰੁਪਇਆ ਕਹੀ ਨਾ, ਹੁਣ 80 ਦੇ ਵੱਜੀ ਜਾਂਦਾ। ਇਹ ਕੋਈ ਗੱਲਾਂ ਨੇ, ਬੰਦੇ ਨੇ ਗੱਲਾਂ ਕਰਦਾ ਤੂੰ।
75 ਦਾ ਕਹਿੰਦਾ, 75 ਦਾ ਭਰ ਲਾ।
ਐ ਮੈਂ
ਫਿਰ ਉਹੀ ਤਾਂ ਗੱਲ ਤੁਸੀਂ ਮੈਂ ਗੱਲ ਕਰੀ ਨਹੀਂ, ਉਹ ਕੱਚੀ ਗੱਲ ਦਾ। ਟਰੈਕਟਰ ਵੀ ਦੇਖੋ ਨਾ ਤੁਸੀਂ ਪਹਿਲਾਂ, ਜੇ ਮਾੜਾ ਟਰੈਕਟਰ
ਅਗਲੇ ਅਸੀਂ ਕਰਕੇ।
ਉਹ ਨਵੇੜ ਯਾਰ, ਭਰਾ ਯਾਰ।
ਮੈਂ ਕਦਰ ਕਰਦਾ ਨਹੀਂ।
ਮੇਰੀ ਗੱਲ ਤਾਂ ਜੇ ਤਾਂ 70,000 ਦਾ ਨੰਬਰ ਨਹੀਂ ਸਾਈ
ਨਹੀਂ ਹੁੰਦਾ।
ਹੋ ਗਈ।
ਨਹੀਂ ਹੁੰਦਾ।
ਹੋ ਗਿਆ ਯਾਰ, 70,000 ਦਾ ਹੋ ਗਿਆ ਯਾਰ।
75,000 ਰੁਪਇਆ ਟਰੈਕਟਰ ਕਿਹਾ ਗਿਆ ਤੈਨੂੰ।
ਓਏ ਹੋ ਗਿਆ ਯਾਰ, 70,000 ਦਾ ਭਰਾ ਦੇ।
75,000 ਰੁਪਇਆ ਟਰੈਕਟਰ।
75 ਦਾ ਹੁੰਦਾ ਨਹੀਂ ਬਾਈ ਯਾਰ, ਗਰੀਬ
ਫਿਰ ਮੋੜ ਦੇ, ਮੋੜ ਦੇ, ਸਾਈ ਮੋੜ ਦੇ, ਸਾਈ ਮੋੜ ਦੇ।
ਇਹ ਖਾਸਮਾ ਤੈਨੂੰ ਪੁੰਨ ਨਹੀਂ ਲੱਗੂ ਬੰਦੇ।
ਪਤਾ ਕੀ ਚੱਕਰ ਆ?
ਕੀ ਗੱਲ ਹੈ?
ਤੂੰ ਮੈਨੂੰ ਐਂ ਕਹਿੰਦਾ ਨਹੀਂ, ਤੂੰ ਕਹਿੰਦਾ ਲਾਸਟ ਕਹਿ ਦੇ, ਫਿਰ ਮੈਂ ਲਾਸਟ ਕਹਿਤਾ ਤੈਨੂੰ, ਫਿਰ ਤੂੰ ਤੰਗ ਮੰਡੀ ਮੰਡੀ ਵਾਲੇ ਤੰਗ ਤਾਂ ਨਾ ਕਰੋ, ਜਦੋਂ ਕਦੋਂ ਪੱਕੀ ਕਹਿਤਾ।
ਆਈਂ ਮੰਨ ਲੈ। ਮੇਰੀ ਗੱਲ ਸੁਣ, ਆਈਂ ਮੰਨ ਲੈ ਤੂੰ।
ਵੇ ਤੂੰ ਟਰੈਕਟਰ ਦੇ ਦੇ ਤਾਂ ਕਰ ਕੀ ਕਰਨਾ?
ਅਸੀਂ ਕਾਹਦੇ ਮੰਨਦੇ 70,000 ਦਾ ਟਰੈਕਟਰ ਦਾ ਤੰਗ ਜਮੇ ਨਹੀਂ ਕਰਦੇ, ਇਹਦਾ ਤੰਗ ਕਰਦੇ ਹੀ ਤੈਨੂੰ।
ਕੋਈ ਗੱਲ ਨਹੀਂ, ਮੋੜ ਦੇ, ਸਾਈ ਮੋੜ ਦੇ। ਉਹਦਾ ਕਹੀ ਤੀ ਗੱਲ ਨਹੀਂ।
ਹੋ ਗਿਆ ਯਾਰ।
ਉਹ ਨਹੀਂ ਹੁੰਦਾ ਯਾਰ, ਕੱਚੀ ਗੱਲ, ਨਹੀਂ ਹੁੰਦਾ ਯਾਰ, ਉਹ ਨਹੀਂ ਹੁੰਦਾ ਯਾਰ, ਉਹੀ ਗੱਲ ਨਹੀਂ ਹੁੰਦਾ।
ਉਹ ਭਰਦੇ ਯਾਰ ਇਹ।
ਮੋੜ ਦੇ, ਸਾਈ ਮੋੜ ਦੇ।
ਓਏ ਹੁੰਦਾ ਨਹੀਂ ਬਾਈ, ਮਾੜਾ ਮੋਟਾ ਦੇਖ ਲਿਆ ਕਰ, ਕਹਿੰਦਾ ਪੁੰਨ 2000।
ਉਹ ਨਹੀਂ, ਚੰਗਾ ਟਰੈਕਟਰ ਆ ਨਾ, ਮਾੜਾ ਹੋਵੇ ਤਾਂ ਫੜਾ ਦਈਏ।
ਚੰਗਾ ਫਿਰ ਹੋਰ ਲੈ ਲੈ, 2 ਲੱਖ ਲੈ ਲੈ, ਚੰਗਾ ਇਹ ਬਾਹਲਾ ਚੰਗਾ ਗਾ।
ਗਿਆਨੀ ਲਿਖਿਆ ਯਾਰ ਪਰੇ। ਉਹ ਕਿਉਂ ਮੋੜਦਾ ਬਾਂਗਾਂ ਨੂੰ ਯਾਰ? ਚੱਲ ਗਿਆਨੀ ਖੜਾ ਹੋ। ਉਹ ਲੈਣੀ ਹੋਰ ਯਾਰ, 5-400 ਲੈਣਾ ਯਾਰ, ਖੜਾ ਹੋ ਗਿਆ ਨਹੀਂ ਯਾਰ, ਐ ਨਹੀਂ ਕਰਨਾ।
ਰੇਟ ਕਹੀ ਨਹੀਂ, ਜਾਇਜ਼ ਰੇਟ ਕਿਹਾ ਯਾਰ।
ਉਹ ਬਾਈ ਵੀ ਨੀ ਟਰੈਕਟਰ ਛੱਡ ਕੇ ਯਾਰ, ਟਰੈਕਟਰ ਮਹਿੰਗਾ ਬਹੁਤ ਆ ਨਾ ਬਾਈ। ਆ ਜਾ ਗਿਆਨੀ ਯਾਰ, ਕਿਉਂ ਬਾਈਆਂ ਨੂੰ ਮੋੜਦਾਗਾ?
ਪਤਾ ਕੀ ਚੱਕਰ ਆ ਯਾਰ, ਮੈਂ ਤੈਨੂੰ
ਬਾਈ ਦੁਬਾਰੇ ਵੀ ਆ ਗਏ ਮੁੜ ਕੇ।
ਨਹੀਂ।
ਗਰੀਬ ਬੰਦੇ ਯਾਰ, ਦੇ ਦੇ ਯਾਰ।
ਯਾਰ ਹੋਰ ਦੇ 74,000 ਰੁਪਏ ਤੇਰੇ ਵਾਸਤੇ ਹੋਈ ਮਾਣ ਹੀ ਬਸ, ਉਹ ਕੰਮ ਨਹੀਂ ਨਾ ਨਾ।
ਬਿਆਨਾ ਲਿਆ ਯਾਰ।
70,000 ਦਾ ਹੁੰਦਾ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਨਾ ਨਾ, ਕੋਈ ਗੱਲ ਨਹੀਂ ਯਾਰ ਬਾਈ।
ਕੋਈ ਨਹੀਂ ਬਾਈ, ਮੇਰੀ ਗੱਲ ਸੁਣ। ਓ ਮੇਰੀ ਗੱਲ ਬੁੱਟੇ, ਤੂੰ ਦਲਾਲੀ ਨਾ ਪਾਈ ਇਹਨਾਂ 70 ਦੇ।
ਨਹੀਂ ਹੁੰਦਾ। ਉਹ ਯਾਰ ਜੇ ਮਾੜਾ ਹੋਵੇ ਟਰੈਕਟਰ ਆਪਾਂ ਤੋੜ ਦਈਏ, ਚੰਗੀ ਚੀਜ਼ ਤੋੜ ਔਖਾ ਵੀ ਹੈ ਬਾਈ।
ਤੂੰ ਨਾ ਪਾਈ ਯਾਰ, ਹੋਰ ਦੇ। ਚੱਲ ਕੋਈ ਨੀ, ਦੇ ਦੇ, ਉਹ ਦੇ ਦੇ।
ਐਵੇਂ ਉਹ ਫਿਰ ਮਾੜੇ ਦਾ ਜ਼ਰੂਰੀ ਦੇਣਾ ਸੀ।
ਹਾਂ, ਮਾੜਾ ਤੇਰਾ
ਨਹੀਂ ਨਹੀਂ।
ਹੋਰ ਯਾਰ।
ਗੁਣ ਗਾਊਗਾ, ਚੰਗਾ ਵੀ ਆ ਬਾਈ ਟਰੈਕਟਰ ਇਹ।
ਗਿਆਨੀ ਭਰਾ ਦੇ ਹੁਣ।
ਨਹੀਂ।
ਬਾਈ ਨਾ ਦੁਬਾਰੇ ਵੀ ਮੁੜ ਕੇ ਆ ਗਏ ਤੇ ਸੌਦਾ ਨਾ ਹੁਣ ਮੁੱਕਰੀ। ਉਹ ਯਾਰ ਗਰੀਬ ਬੰਦੇ ਆ, ਦੇ ਦੇ, ਕੁਛ ਨਹੀਂ ਹੁੰਦਾ।
ਦੇ ਦੇ ਪਰੇ।
ਨਹੀਂ, ਜੇ ਚੰਗੀ ਚੀਜ਼ ਆ ਫੇਰ ਹੀ ਹੈ।
ਉਹ ਚੰਗਾ ਫਿਰ ਤੈਨੂੰ
ਫੇਰ ਆਪਾਂ ਨਹੀਂ, ਜੇ ਹੋਰ ਟਰੈਕਟਰ ਹੁੰਦਾ ਮਾੜਾ, ਮੈਂ ਉਹਦੀ ਫੜਾ ਦਿੰਦਾ।
ਹਾਂ, ਮੈਨੂੰ ਐਂ ਤਾਂ ਪਤਾ ਬਾਈ, ਐਂ
ਵੀ ਦੇਖ ਤੂੰ।
ਦੇ ਦੇ ਯਾਰ, ਬਾਈ ਬਾਹਲਾ ਮਾਣ ਕਰਕੇ।
265 ਭੈਣਾ।
ਉਹ ਮੰਡੀ ਦੇ
ਨਵਾਂ ਪਿਆ ਗਾ।
ਪਤਾ ਕੀ ਆ, ਫਿਰ ਨਾ ਐ ਕਹਿੰਦੇ ਤੈਨੂੰ ਬਾਈ, ਅਸੀਂ ਮਾੜਾ ਹੁੰਦਾ ਅਗਲਾ ਵੀ ਨਹੀਂ ਸੀ ਲੈਂਦਾ ਹਨਾ, ਚੰਗੀ ਚੀਜ਼ ਅਗਲਾ ਲੈਂਦਾ ਬਾਈ, ਜਿਹੜਾ ਗੱਲ ਕਹੀ
ਭਰਾ ਦੇ। ਭਰਾ ਦੇ ਯਾਰ, ਭਰ ਦੇ ਬਸ ਹੁਣ।
ਮੈਂ ਵੀ ਇੱਕ ਗੱਲ ਕਹੀ ਹੈ ਤੈਨੂੰ।
ਜਿਹੜੀ ਗੱਲ ਕਹੇ
ਯਾਰ, ਜੇ ਮਾੜਾ ਹੁੰਦਾ ਮੈਂ ਇੰਨਾ ਚਿਰ ਲਾਉਂਦਾ?
ਬਾਈ ਤੇਰਾ
ਜੇ ਮਾੜਾ ਹੁੰਦਾ ਨਾ ਘਰੇ ਸਿਰ ਮਾਰਨਾ ਜਾ ਕੇ।
ਫਿਰ ਉਹੀ ਗੱਲ ਹੈ ਯਾਰ, ਚੰਗੀ ਕਦਰ ਵੀ ਕਰੋ ਤੁਸੀਂ, ਕਦਰ ਵੀ ਕਰੋ।
ਤੇਰਾ ਤਾਂ ਜਮਾ ਸਿਉਣਾ।
ਸਿਰ ਮਾਰਨਾ ਉਹ ਲਿਜਾ ਕੇ ਵੀ ਘਰੇ ਲੈ ਜਾ।
ਬਸ 70,000।
71,000।
ਨਾ ਨਾ,
ਨਾ, 71,000 ਦਾ ਮੇਰੀ ਗੱਲ।
ਓਏ ਭਰਾ ਦੇ ਯਾਰ,
ਕੀ ਫਾਇਦਾ ਯਾਰ?
ਯਾਰ ਐਵੇਂ ਮਰੀ ਜਾਂਦਾ।
ਨਾ, ਨਹੀਂ
ਭਰਾ ਦੇ ਯਾਰ, ਹੋ ਗਿਆ ਯਾਰ, ਹੋ ਗਿਆ।
ਧੱਕਾ ਨਾ ਕਰ ਯਾਰ, ਨਹੀਂ ਬਚਦਾ ਹੁਣ ਯਾਰ, ਉਹੀ ਗੱਲ ਆ। ਮੈਂ ਹੁਣ ਨਹੀਂ ਹੁੰਦਾ ਗੱਲ ਸੁਣ ਲੈ ਤੂੰ।
ਉਹ ਨਹੀਂ ਯਾਰ, ਬਾਈ ਯਾਰ, ਮੇਰੀ ਬਾਈ ਯਾਰ, ਬਿਆਨਾ ਦੇ ਦੂੰ ਆਪੇ ਤੋੜ ਦਾ ਟਰੈਕਟਰ, ਬਿਆਨਾ ਦੇ।
ਫਾਇਦਾ ਯਾਰ, ਕੱਚੀ ਗੱਲ ਆ। ਜੇ ਮੰਡੀ ਚ ਲਾ ਲਿਆ ਤੁਸੀਂ ਧੱਕਾ ਕਰ।
ਤਾਂ ਭਰ ਦੇ, ਬਿਆਨਾ ਦੇ।
ਨਹੀਂ ਹੁੰਦਾ 71 ਦਾ, ਨਹੀਂ।
ਬਿਆਨਾ ਦੇ ਯਾਰ ਬਾਈ ਯਾਰ।
ਬਸ 72,000 ਦਾ ਹੋ ਗਿਆ, ਜਿਹੜਾ ਨਹੀਂ ਮੋੜਦਾ।
ਭਰ ਦੇ ਯਾਰ ਬਿੱਲ ਬਸ। ਲਓ ਭਰਾਵੋ, ਸੌਦਾ ਹੋ ਗਿਆ 1,72,000 ਰੁਪਏ ਦਾ।
ਕੱਢ ਦੇ, ਕੱਢ ਦੇ ਬਾਬਾ ਪੰਜ ਤੂੰ ਬਾਈ।
ਬਾਕੀ ਤੁਹਾਡੀ ਬਾਈਆਂ ਨਾਲ ਵੀ ਗੱਲਬਾਤ ਕਰਾਂ।
ਇਹ ਰੜ ਕੇ ਨਿਬੇੜੋ ਪਰੇ ਕੰਮ ਬਈ ਯਾਰ।
ਮੈਂ ਖੁਸ਼ ਹੋ ਕੇ ਟਰੈਕਟਰ ਦਿੱਤਾਗਾ।
ਬਹਿ ਜਾ, ਬਹਿ ਜਾ, ਬਸ ਹੋ ਗਿਆ।
ਗੱਲ ਕਰੀ ਨਾ ਤੁਸੀਂ ਫਿਰ।
ਕੀ ਫਾਇਦਾ ਗਾ?
ਤੈਨੂੰ
ਪਰ ਤੈਨੂੰ ਮੈਂ ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਯਾਰ, ਹੋਰ।
ਕੋਈ ਗੱਲ ਨਹੀਂ।
ਲੋ ਜੀ ਭਰਾਵੋ, ਸੌਦਾ ਬਾਈ ਸਿਰੇ ਚੜ ਗਿਆ ਟਰੈਕਟਰ ਦਾ। ਆ ਬਾਈ ਨਾਲ ਕਰਿਆਗਾ, 265 DI ਸੀ ਬਾਈ ਜੀ, 2001 ਮਾਡਲ। ਤੇ ਆ ਬਾਈਆਂ ਨੇ ਟਰੈਕਟਰ ਲੈਤਾ ਤੇ ਪੁੱਛਦੇ ਆ ਬਾਈਆਂ ਨੂੰ। ਹਾਂਜੀ ਬਾਈ, ਕਿਵੇਂ ਲੱਗਿਆ ਬਾਈ ਸੌਦਾ ਆਪਾਂ ਨੂੰ?
ਸੌਦਾ ਠੀਕ ਲੱਗਿਆ ਜੀ।
ਵਧੀਆ ਲੱਗਿਆ?
ਵਧੀਆ ਲੱਗਿਆ ਜੀ।
ਮਨ ਸੰਤੁਸ਼ਟ ਹੋ ਗਿਆ?
ਹਾਂ, ਠੀਕ।
ਬਾਈ ਘਬਰਾਉਂਦਾ ਬਾਹਲਾ ਸੀ ਨਾ ਥੋੜਾ ਜਿਹਾ। ਕਿਉਂ? ਕਿਉਂਕਿ ਬਾਈ ਡਰਦਾ ਸੀ ਸੌਦੇ ਤੋਂ ਬਾਅਦ ਵੀ, ਕਹਿੰਦਾ ਬਾਈ ਕਾਪੀ ਕਾਗਜ਼ ਤੋਂ ਡਰ ਲੱਗਦਾਗਾ। ਤੇ ਬਾਈ ਨੂੰ ਘੰਟਾ ਵਾਂਗੂ, 2 ਘੰਟੇ ਵਾਂਗੂ ਹੋ ਗਏ ਨਾ, ਚੈੱਕ ਕਰਾਇਆ ਸਾਰੇ ਦਾ ਪਾਸੇ ਹੈਂ? ਟਰਾਈ ਮਾਰ ਲਈ, ਦੋ ਤਿੰਨ ਵਾਰੀ ਟਰਾਈ ਮਾਰ ਲਈ ਨਾ ਟਰੈਕਟਰ ਦੀ, ਕਿਸੇ ਨੇ ਰੋਕ ਟੋਕ ਤਾਂ ਨਹੀਂ ਕਰੀ?
ਨਹੀਂ ਨਹੀਂ ਬਾਈ, ਨਹੀਂ।
ਸਹੀ ਹੈ ਨਾ?
ਨਹੀਂ, ਸਹੀ ਹੈ।
ਖੁਸ਼ ਹੋ ਸੌਦੇ ਤੋਂ? ਸੰਤੁਸ਼ਟ ਆ ਮਨ ਜਮਾ? ਲੋ ਜੀ ਭਰਾ, ਗੁਰਮੀਤ ਸਿੰਘ ਗੀਤੇ ਨੇ ਰਾਮਨਗਰਾਂ ਨੇ ਟਰੈਕਟਰ ਦਿੱਤਾ। ਕਿਉਂ ਗੀਤਾ, ਖੁਸ਼ ਆ?
ਹਾਂ ਬਾਈ, ਪੂਰਾ ਖੁਸ਼ ਆ। ਪਤਾ ਕੀ ਆ, ਇਹ ਬੰਦੇ ਨੇ ਕਹਿਤਾ ਵੀ ਆਪਾਂ ਯਾਰ ਮਸਾਂ ਰੁਪਈਏ ਇਕੱਠੇ ਕਰਿਆ, ਫੇਰ ਆਪਾਂ ਜਾਇਜ਼ ਰੇਟ ਤੇ ਦੇਤਾ।
ਸਹੀ ਹੈ।
ਹੋਰ ਵੀ ਤਿੰਨ ਚਾਰ ਗਾਹਕ ਸੀ, ਫੇਰ ਵੀ ਆਪਾਂ ਕਿਹਾ ਵੀ ਚੱਲ ਕੋਈ ਨਹੀਂ ਯਾਰ।
ਹਾਂ। ਬਾਕੀ ਬਾਈ ਟਰੈਕਟਰ ਵੀ ਚੰਗਾ ਸੀ, ਤਾਂ ਕਰਕੇ ਬਾਈ ਅੜਦਾ ਸੀਗਾ ਹਨਾ। ਤੇ ਬਾਈਆਂ ਦੇ ਫਿੱਟ ਸੀਗਾ, ਬਾਈ ਵੀ ਪਿੱਛੇ ਨਹੀਂ ਹਟੇ, ਟਰੈਕਟਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਪਰਮਾਤਮਾ ਵਾਧਾ ਕਰੇ ਹਨਾ। ਅੱਗੇ ਤੋਂ ਵੀ ਆਓ ਬਾਈ, ਚੰਗੀ ਚੀਜ਼ ਨਿਕਲੇ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਹਨਾ। ਤੇ ਬਾਕੀ ਕਾਪੀ ਕਾਗਜ਼ ਦੀ ਬਾਈ ਜ਼ਿੰਮੇਵਾਰੀ ਹੋਊ, ਟਰੈਕਟਰ ਸੋਨਾ ਮਿੱਟੀ ਤੁਹਾਡਾ। ਹਫ਼ਤੇ ਤੋਂ ਬਾਈ ਪੇਮੈਂਟ ਕਰਨੀ ਹੁੰਦੀ ਹੈ ਮੰਡੀ 'ਚ, ਬੁੱਧਵਾਰ ਤੋਂ ਅਗਲੇ ਬੁੱਧਵਾਰ ਨੂੰ ਪੇਮੈਂਟ ਕਰਨੀ ਪੈਂਦੀ ਹੈ ਹਨਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਨਾਲ।